ਹਾਂਜੀ ਸਟੂਡੈਂਟਸ, welcome ਕਰਦੇ ਹਾਂ ਤੁਹਾਡਾ Toor study class YouTube channel ਦੇ ਵਿੱਚ। ਇਸ ਵੀਡੀਓ ਦੇ ਵਿੱਚ ਸਟੂਡੈਂਟਸ ਆਪਾਂ ਜਿਹੜੇ ਕਿ ਟੌਪਿਕ ਕਰਾਂਗੇ ਸੋਸ਼ੀਓਲੋਜੀ ਦਾ। ਸੋਸ਼ੀਓਲੋਜੀ ਦਾ ਜਿਹੜਾ ਆਪਣਾ ਟੌਪਿਕ ਹੈਗਾ, ਭਾਰਤੀ ਕਬੀਲਿਆਂ ਵਿੱਚ ਕਿਹੜੇ-ਕਿਹੜੇ ਪਰਿਵਰਤਨ ਆ ਰਹੇ ਨੇ ਜਾਂ ਜਨਜਾਤੀ ਸਮਾਜ ਦੇ ਵਿੱਚ ਕਿਹੜੇ ਪਰਿਵਰਤਨ ਆ ਰਹੇ ਨੇ। ਮਤਲਬ ਕਿ ਕਬਾਇਲੀ ਸਮਾਜ ਨੂੰ ਜਿਹੜੇ ਕਿ ਜਨਜਾਤੀ ਸਮਾਜ ਵੀ ਕਿਹਾ ਜਾ ਸਕਦਾ ਅਤੇ ਆਦਿਵਾਸੀ ਸਮਾਜ ਵੀ। ਇਹਨਾਂ ਵਿੱਚ ਕੀ ਕੀ ਪਰਿਵਰਤਨ ਆ ਰਹੇ ਨੇ, ਕੀ ਕੀ ਤਬਦੀਲੀਆਂ ਆ ਰਹੀਆਂ ਨੇ। ਤਬਦੀਲੀਆਂ, ਪਰਿਵਰਤਨ ਇੱਕੋ ਗੱਲ ਆ। changing trends ਕਹਿ ਸਕਦੇ ਆਪਾਂ, changing trends ਇੰਗਲਿਸ਼ ਦੇ ਵਿੱਚ ਵਰਡ changing trends, ਠੀਕ ਹੈ। ਅਤੇ ਬਦਲਦੇ ਪ੍ਰਤੀਮਾਨ, ਪ੍ਰਤੀਮਾਨ। ਹਾਂਜੀ, ਇਹ ਇੰਪੋਰਟੈਂਟ ਕੁਐਸਚਨ ਆ। ਹਾਂਜੀ, ਸਭ ਤੋਂ ਪਹਿਲਾਂ ਰਾਜੇ ਹੈਗੇ ਜਾਣ ਪਛਾਣ। ਅੱਜ ਕੱਲ੍ਹ ਦੇ ਜਿਹੜੇ ਭਾਰਤੀ ਸਮਾਜ ਦੇ ਇਹਦੇ ਵਿੱਚ ਮਿਲਣ ਵਾਲੇ ਕਬੀਲਿਆਂ ਦੇ ਵਿੱਚ ਬਹੁਤ ਸਾਰੇ ਪਰਿਵਰਤਨ ਆ ਰਹੇ ਨੇ। 1947 ਤੋਂ ਬਾਅਦ ਉਦਯੋਗੀਕਰਨ ਹੋ ਗਿਆ, ਸ਼ਹਿਰੀਕਰਨ, ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦੇ ਵਿਕਾਸ ਦੇ ਨਾਲ ਅਤੇ ਯੋਜਨਾਬੱਧ ਸਮਾਜਿਕ ਪਰਿਵਰਤਨਾਂ ਦੇ ਪ੍ਰੋਗਰਾਮਾਂ ਅਤੇ ਸਿੱਖਿਆ ਦੇ ਪ੍ਰਸਾਰ ਨੇ ਜਿਹੜਾ ਕਬਾਇਲੀ ਜੀਵਨ ਸੀ ਉਹਦੇ ਵਿੱਚ ਬਹੁਤ ਜ਼ਿਆਦਾ ਪਰਿਵਰਤਨ ਲਿਆਂਦੇ, ਠੀਕ ਹੈ। ਟਰਾਈਬਲ ਸੁਸਾਇਟੀ ਦੇ ਵਿੱਚ changing trends ਆਪਾਂ ਕਹਿ ਸਕਦੇ ਹਾਂ, ਠੀਕ ਹੈ। ਤਾਂ ਇਹਨਾਂ ਸਾਰਿਆਂ ਨੇ ਪਰਿਵਰਤਨ ਲਿਆਂਦੇ। ਪਹਿਲਾਂ ਕਬੀਲੇ ਮੁੱਖ ਧਾਰਾ ਤੋਂ ਜਿਹੜੇ ਕਿ ਦੂਰ ਜੰਗਲ ਪਹਾੜੀ ਖੇਤਰਾਂ ਵਿੱਚ ਰਹਿੰਦੇ ਸੀ। ਮਤਲਬ ਕਿ ਪਹਿਲਾਂ ਜਿਹੜੇ ਕਬੀਲੇ ਸੀ ਉਹ ਦੂਰ ਜੰਗਲਾਂ ਪਹਾੜਾਂ ਖੇਤਰਾਂ ਦੇ ਵਿੱਚ ਰਹਿੰਦੇ ਸੀ, ਜਿਸ ਕਰਕੇ ਉਹ ਪਿਛੜੇ ਹੋਏ ਸੀ। ਪਰ ਹੁਣ ਜਿਹੜੇ ਕਿ ਉਹ ਮੁੱਖ ਧਾਰਾ ਅਤੇ ਰਾਸ਼ਟਰੀ ਜੀਵਨ ਦੇ ਨੇੜੇ ਆ ਰਹੇ ਨੇ, ਤਾਂ ਦੇਸ਼ ਦੀ ਜਿਹੜੇ ਮੁੱਖ ਧਾਰਾ ਦੇ ਨਾਲ ਜਿਹੜੇ ਕਿ ਉਹ ਸ਼ਾਮਲ ਹੋ ਰਹੇ ਨੇ, ਜਿਨ੍ਹਾਂ ਕਰਕੇ ਉਹਨਾਂ ਦੇ ਜੀਵਨ ਦੇ ਵਿੱਚ ਬਹੁਤ ਸਾਰੇ ਆਪਾਂ ਜਿਹੜੇ ਕਿ ਪਰਿਵਰਤਨ ਦੇਖ ਸਕਦੇ ਹਾਂ। ਪਰ ਜਿਹੜੇ ਵੀ ਪਰਿਵਰਤਨ ਉਹਨਾਂ ਦੇ ਸਮਾਜ ਦੇ ਵਿੱਚ ਆ ਰਹੇ ਨੇ, ਉਹ ਪਰਿਵਰਤਨ ਮੁੱਖ ਧਾਰਾ ਵਿੱਚ ਰਹਿੰਦੇ ਹੋਏ ਲੋਕਾਂ ਦੇ ਜੀਵਨ ਵਿੱਚ ਜਿਹੜੇ ਆ ਰਿਹਾ ਪਰਿਵਰਤਨ ਉਹਦੇ ਨਾਲੋਂ ਅਲੱਗ ਨੇ। ਜਿਹੜਾ ਕਬਾਇਲੀ ਸਮਾਜ ਆ, ਆਦਿਵਾਸੀ ਸਮਾਜ ਆ, ਜਨਜਾਤੀ ਸਮਾਜ ਆ, ਉਹਨਾਂ ਲੋਕਾਂ ਦੇ ਜੀਵਨ ਦੇ ਵਿੱਚ ਇਹ ਪਰਿਵਰਤਨ ਦੋ ਕਾਰਨਾਂ ਕਰਕੇ ਆ ਰਹੇ ਨੇ। ਇੱਕ ਨੇ ਅੰਦਰੂਨੀ ਅਤੇ ਇੱਕ ਨੇ ਬਾਹਰੀ। ਅੰਦਰੂਨੀ ਕਾਰਨ ਕਬੀਲੇ ਦੇ ਅੰਦਰਲੇ ਹਾਲਾਤਾਂ ਕਰਕੇ ਅਤੇ ਬਾਹਰੀ ਹੈਗੇ ਨੇ ਹੋਰ ਸਮੂਹਾਂ ਦੇ ਨਾਲ ਜਦੋਂ ਉਹ ਸੰਪਰਕ ਦੇ ਵਿੱਚ ਆਉਂਦੇ ਨੇ। ਤਾਂ ਇਹਨਾਂ ਲੋਕਾਂ ਦੇ ਜੀਵਨ ਦੇ ਵੱਖ-ਵੱਖ ਪੱਖਾਂ ਦੇ ਵਿੱਚ ਕਿਹੜੇ-ਕਿਹੜੇ ਪਰਿਵਰਤਨ ਆ ਰਹੇ ਨੇ, ਉਹ ਆਪਾਂ ਦੱਸਦੇ ਤੁਹਾਨੂੰ। ਪਹਿਲਾ ਰਾਜੇ ਹੈਗਾ ਸਮਾਜਿਕ ਸੰਰਚਨਾ ਵਿੱਚ ਆ ਰਹੇ ਪਰਿਵਰਤਨ, ਚੇਂਜਸ ਇਨ ਸੋਸ਼ਲ ਸਟਰਕਚਰ। ਤਾਂ ਸਾਰੇ ਕਬੀਲਾਈ ਸਮਾਜ ਦਾ, ਸਮਾਜਿਕ ਜੀਵਨ ਦਾ ਮੁੱਖ ਆਧਾਰ ਕੀ ਹੁੰਦੀ ਹੈ? ਸਾਕਾਦਾਰੀ। ਸਾਕਾਦਾਰੀ ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਇਹਦੇ ਵਿੱਚ ਸਾਕਾਦਾਰੀ ਮਤਲਬ ਕਿ ਰਿਸ਼ਤੇਦਾਰੀ ਅਤੇ ਜਿਹੜੇ ਕਿ ਪਰਿਵਾਰ। ਸਮਾਜਿਕ ਜੀਵਨ ਦਾ ਆਧਾਰ ਕੀ ਹੁੰਦਾ? ਆਪਣੇ ਵੀ ਸਮਾਜਿਕ ਜੀਵਨ ਦਾ ਆਧਾਰ ਇਹੀ ਹੁੰਦਾ ਕਿ ਆਪਣਾ ਪਰਿਵਾਰ ਹੁੰਦਾ ਅਤੇ ਆਪਣੇ ਰਿਸ਼ਤੇਦਾਰ ਹੁੰਦੇ ਨੇ, ਠੀਕ ਹੈ, ਮਿੱਤਰ ਦੋਸਤ ਹੁੰਦੇ ਨੇ। ਅਤੇ ਵੱਖ-ਵੱਖ ਜਿਹੜੇ ਕਬੀਲਿਆਂ ਦੇ ਇਹਨਾਂ ਸਮਾਜਿਕ ਸੰਸਥਾਵਾਂ 'ਤੇ ਉਹਨਾਂ ਦੇ ਸੰਸਥਾਵਾਂ ਦੇ ਸੰਬੰਧ ਬਦਲ ਰਹੇ ਨੇ।
ਵੱਖ-ਵੱਖ ਜਿਹੜੇ ਕਬੀਲੇ ਨੇ, ਉਹਨਾਂ ਦੇ ਇਹ ਜਿਹੜੇ ਸਮਾਜਿਕ ਸੰਸਥਾਵਾਂ ਨੇ ਅਤੇ ਉਹਨਾਂ ਸੰਸਥਾਵਾਂ ਦੇ ਜਿਹੜੇ ਆਪਸ ਦੇ ਵਿੱਚ ਰਿਲੇਸ਼ਨਸ ਨੇ, ਸੰਬੰਧ ਨੇ, ਉਹ ਬਦਲ ਰਹੇ ਨੇ। ਕਬੀਲਿਆਂ ਦੇ ਜਿਹੜੇ ਸੰਯੁਕਤ ਪਰਿਵਾਰ ਸੀ, ਜੁਆਇੰਟ ਫੈਮਿਲੀ ਸੀ, ਉਹ ਖਤਮ ਹੋ ਰਹੀ ਹੈ ਅਤੇ ਕੇਂਦਰੀ ਪਰਿਵਾਰ, ਮਤਲਬ ਕਿ ਸਮੋਲ ਫੈਮਿਲੀ ਜਿਹੜੀ ਕਿ ਬਣ ਰਹੇ ਨੇ। ਅਤੇ ਪਿੱਤਰਵੰਸ਼ੀ ਜਿਵੇਂ ਕਿ ਗੋਂਡ ਕਬੀਲਾ ਹੋ ਗਿਆ ਅਤੇ ਭੀਲ, ਇਹਨਾਂ ਦੇ ਵਿੱਚ ਇਸ ਤਰ੍ਹਾਂ ਦਾ ਆਪਾਂ ਪਰਿਵਰਤਨ ਦੇਖ ਰਹੇ ਹਾਂ। ਪਰ ਜਿਹੜੇ ਮਾਤਰਵੰਸ਼ੀ ਕਬੀਲੇ ਨੇ, ਇਹਨਾਂ ਦੇ ਵਿੱਚ ਕੋਈ ਖਾਸ ਜ਼ਿਆਦਾ ਪਰਿਵਰਤਨ ਨਹੀਂ ਆਇਆ। ਮਾਤਰਵੰਸ਼ੀ ਕਬੀਲੇ ਹੋ ਗਏ ਜਿਹਦੇ ਵਿੱਚ ਮਾਤਾ ਨੂੰ ਪ੍ਰਧਾਨ ਮੰਨਿਆ ਜਾਂਦਾ, ਪਿੱਤਰਵੰਸ਼ੀ ਦੇ ਵਿੱਚ ਜਿਹੜੇ ਕਿ ਪਿਤਾ ਨੂੰ। ਅਤੇ ਇਹਨਾਂ ਕਬੀਲਿਆਂ ਦੇ ਪਰਿਵਾਰ ਹਾਲੇ ਵੀ ਜਿਹੜੇ ਕਿ ਮਾਤਰ ਸਥਾਨਕ ਅਤੇ ਮਾਤਰ ਪ੍ਰਧਾਨ ਨੇ, ਮਤਲਬ ਕਿ ਉਹ ਕਿੰਨੇ ਸਥਾਨਕ ਨੇ, ਮਤਲਬ ਕਿ ਜੁਆਇੰਟ ਫੈਮਿਲੀ ਕਹਿ ਸਕਦੇ ਆਪਾਂ। ਅਤੇ ਪਰਿਵਾਰ ਦੇ ਫੈਸਲੇ ਲੈਣ ਦਾ ਅਧਿਕਾਰ ਹਾਲੇ ਵੀ ਪਰਿਵਾਰ ਦੇ ਮੁਖੀ ਦੇ ਹੱਥਾਂ ਦੇ ਵਿੱਚ ਹੁੰਦਾ। ਅਤੇ ਕਈ ਕਬੀਲਿਆਂ ਜਿਵੇਂ ਕਿ ਭੀਲ, ਗੋਂਡ, ਨਾਗਾ, ਬੈਗਾ, ਇਹਨਾਂ ਦੇ ਵਿੱਚ ਪਹਿਲਾਂ ਬਹੁਪਤਨੀ ਪ੍ਰਥਾ ਪ੍ਰਚਲਿਤ ਸੀ। ਮਤਲਬ ਕਿ ਪਹਿਲਾਂ ਇਹਨਾਂ ਦੇ ਕਬੀਲੇ ਸੀ ਜਿਹੜੇ ਇੱਕ ਤੋਂ ਜ਼ਿਆਦਾ ਜਿਹੜੇ ਕਿ ਜੈਂਟਸ ਨੇ ਉਹ ਵਿਆਹ ਕਰਵਾਉਂਦੇ ਸੀ ਲੇਡੀਜ਼ ਦੇ ਨਾਲ, ਤਾਂ ਬਹੁਪਤਨੀ ਵਿਆਹ ਸੀ। ਪਰ ਜਿਹੜਾ ਆਧੁਨਿਕੀਕਰਨ ਦੇ ਕਰਕੇ ਇਹਨਾਂ ਕਬੀਲਿਆਂ ਵਿੱਚ ਇੱਕ ਵਿਆਹ ਪਰਿਵਾਰ ਹੋਣ ਦੇ ਵਿੱਚ ਆ ਗਿਆ। ਮਤਲਬ ਕਿ ਪਹਿਲਾਂ ਇਹ ਜਿਹੜੇ ਕਿ ਕਾਫੀ ਜ਼ਿਆਦਾ ਆਪਣੇ ਵਿਆਹ ਕਰਵਾਉਂਦੇ ਸੀ ਬੰਦੇ ਅਤੇ ਪਰ ਹੁਣ ਇੱਕ ਵਿਆਹ ਪਰਿਵਾਰ ਆ। ਅਤੇ ਕਬੀਲਿਆਂ ਦੀ ਸਮਾਜਿਕ ਸੰਰਚਨਾ ਵਿੱਚ ਕੁੱਲ ਵਿਵਸਥਾ ਦਾ ਮਹੱਤਵਪੂਰਨ ਸਥਾਨ ਆ। ਮਤਲਬ ਕਿ ਕੁੱਲ ਜਿਹੜੀ ਆਪਣੀ ਹੁੰਦੀ ਆ ਵੀ ਵੰਸ਼, ਉਹਦਾ ਬਹੁਤ ਜ਼ਿਆਦਾ ਸਥਾਨ ਆ। ਅਤੇ ਜਦੋਂ ਤੱਕ ਕਬੀਲਿਆਂ ਦੇ ਲੋਕ ਇੱਕ ਨਿਸ਼ਚਿਤ ਇਲਾਕੇ ਵਿੱਚ ਰਹਿੰਦੇ ਨੇ, ਕੁੱਲ ਬਹੁਤ ਹੀ ਤਾਕਤਵਰ ਹੁੰਦਾ। ਮਤਲਬ ਕਿ ਜਦੋਂ ਉਹ ਇੱਕ ਖਾਸ ਜਗ੍ਹਾ 'ਤੇ ਰਹਿੰਦੇ ਨੇ, ਇੱਕ ਜਗ੍ਹਾ 'ਤੇ ਸਟੇਅ ਕਰਦੇ ਨੇ, ਇੱਕ ਜਗ੍ਹਾ 'ਤੇ ਇਲਾਕੇ ਦੇ ਵਿੱਚ ਰਹਿੰਦੇ ਨੇ, ਤਾਂ ਜਿਹੜੇ ਇਹਨਾਂ ਦੀ ਕੁੱਲ ਹੁੰਦੀ ਆ, ਉਹ ਬਹੁਤ ਜ਼ਿਆਦਾ ਤਾਕਤ ਹੁੰਦੀ ਆ ਉਹਦੇ। ਮਤਲਬ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਵੇਂ ਦਾਦੇ ਪੜਦਾਦੇ ਉਹ ਅੱਗੇ ਅੱਗੇ ਇਕੱਠੇ ਰਹਿੰਦੇ ਨੇ, ਠੀਕ ਹੈ, ਤਾਂ ਨੈਚੁਰਲੀ ਹੈ ਕਿ ਉਹ ਜਿਹੜੀ ਸਟਰੋਂਗ ਫੈਮਿਲੀ ਹੋਊਗੀ। ਪਰ ਜਦੋਂ ਤੋਂ ਕਬਾਇਲੀ ਲੋਕਾਂ ਨੇ ਕੰਮ ਧੰਦੇ ਦੀ ਤਲਾਸ਼ ਦੇ ਵਿੱਚ, ਭਾਲ ਦੇ ਵਿੱਚ ਆਪਣੇ ਕਬੀਲਿਆਂ ਤੋਂ ਬਾਹਰ ਉਦਯੋਗਾਂ ਦੇ ਵਿੱਚ ਜਾਣਾ ਸ਼ੁਰੂ ਕਰਤਾ, ਤਾਂ ਜਿਹੜੀ ਉਹਨਾਂ ਦੀ ਕੁੱਲ ਸੀ, ਉਹਨਾਂ ਦਾ ਵਿਅਕਤੀ ਉੱਤੇ ਨਿਯੰਤਰਣ ਢਿੱਲਾ ਪੈ ਗਿਆ। ਮਤਲਬ ਕਿ ਮੰਨ ਲਓ ਹੁਣ ਤੁਸੀਂ ਪਰਿਵਾਰ ਦੇ ਵਿੱਚ ਆਪਾਂ 10 ਜਣੇ ਹੈ ਨਾ, 10 ਦਿਨਾਂ ਦੇ ਵਿੱਚ ਚਾਰ ਪੰਜ ਬਾਹਰ ਜਾ ਕੇ ਰਹਿ ਰਹੇ ਨੇ, ਤਾਂ ਉਹ ਜਿਹੜੇ ਬਾਹਰ ਰਹਿ ਰਹੇ ਨੇ, ਉਹ ਆਪਣੇ ਘਰ ਦਾ ਜਿਹੜਾ ਮੁਖੀਆ ਹੋਊਗਾ ਉਹਦੇ ਇੰਨੇ ਕੰਟਰੋਲ ਦੇ ਵਿੱਚ ਨਹੀਂ ਹੋਣਗੇ, ਕਿਉਂਕਿ ਉਹਨਾਂ ਦੀ ਆਪਣੀ ਲਾਈਫ ਹੋਊਗੀ ਬਾਹਰ, ਠੀਕ ਹੈ, ਇਹ ਚੀਜ਼ ਹੋ ਜਾਂਦੀ ਹੈ। ਅਤੇ ਹੁਣ ਕੁੱਲ ਨਿਯੰਤਰਣ ਦਾ ਜਿਹੜੇ ਸਾਧਨ ਨਹੀਂ ਰਹੇ। ਹੁਣ ਤੱਕ ਕੁੱਲਾਂ ਦਾ ਮਹੱਤਵ ਸਿਰਫ ਵਿਆਹ ਦੇ ਵੇਲੇ ਹੀ ਆਪਾਂ ਨੂੰ ਦੇਖਣ ਨੂੰ ਮਿਲਦਾ। ਚਾਹੇ ਕਬੀਲਿਆਂ ਦੀ ਸਾਕਾਦਾਰੀ ਅਵਸਥਾ ਵਿੱਚ ਜ਼ਿਆਦਾ ਪਰਿਵਰਤਨ ਨਹੀਂ ਆਏ, ਪਰ ਆਵਾਜਾਈ ਦੇ ਸਾਧਨਾਂ ਦੇ ਵਿਕਸਿਤ ਹੋਣ ਨਾਲ ਜਿਹੜੇ ਸਾਕਾਦਾਰੀ ਦਾ ਖੇਤਰ ਬਹੁਤ ਵੱਡਾ ਹੋ ਗਿਆ। ਭੀਲ, ਸੰਥਾਲ ਇਹ ਕਬੀਲੇ ਆਪਣੇ ਬੱਚਿਆਂ ਦਾ ਵਿਆਹ ਦੂਰ ਦੂਰ ਦੇ ਇਲਾਕਿਆਂ ਵਿੱਚ ਕਰਦੇ ਨੇ ਅਤੇ ਆਵਾਜਾਈ ਦੇ ਸਾਧਨਾਂ ਦੇ ਕਰਕੇ ਉਹ ਇੱਕ ਦੂਜੇ ਕੋਲ ਬਹੁਤ ਹੀ ਆਸਾਨੀ ਨਾਲ ਜਾ ਸਕਦੇ ਨੇ। ਇਸੇ ਕਰਕੇ ਹੁਣ ਰਿਸ਼ਤੇਦਾਰੀ ਛੋਟੇ ਖੇਤਰ ਤੋਂ ਵੱਧ ਕੇ ਵੱਡੇ ਖੇਤਰ ਦੇ ਵਿੱਚ ਫੈਲ ਗਈ।
ਅੱਗੇ ਹੈਗਾ ਸਿੱਖਿਆ ਕਾਰਨ ਪਰਿਵਰਤਨ, ਚੇਂਜਸ ਡਿਊ ਟੂ ਐਜੂਕੇਸ਼ਨ। ਭਾਰਤ ਦੀ ਸੁਤੰਤਰਤਾ ਤੋਂ ਬਾਅਦ ਕਬੀਲਿਆਂ ਵਿੱਚ ਸਿੱਖਿਆ ਲੈਣ ਸੰਬੰਧੀ ਵੀ ਜਿਹੜੀ ਵਿਚਾਰਧਾਰਾ ਵਿੱਚ ਬਹੁਤ ਸਾਰੇ ਪਰਿਵਰਤਨ ਆਏ ਨੇ। ਸਿੱਖਿਆ ਦਾ ਬਹੁਤ ਜ਼ਿਆਦਾ ਪ੍ਰਸਾਰ ਹੋਇਆ। ਤਾਂ ਆਪਾਂ ਨੂੰ ਅੰਕੜੇ ਕਹਿੰਦੇ ਨੇ ਕਿ ਬਹੁਤ ਸਾਰੇ ਜਿਹੜੇ ਕਬਾਇਲੀ ਲੋਕ ਪ੍ਰਾਇਮਰੀ ਤੱਕ ਜਾਂ ਹੱਦ ਮਿਡਲ ਤੱਕ ਹੀ ਪੜ੍ਹਦੇ ਸੀ, ਪਰ ਜੇ ਉਹ ਕਾਲਜ, ਯੂਨੀਵਰਸਿਟੀ ਦੇ ਪੱਧਰ ਤੱਕ ਪਹੁੰਚ ਜਾਂਦੇ ਤਾਂ ਉਹਨਾਂ ਨੂੰ ਨੌਕਰੀ ਬਹੁਤ ਆਸਾਨੀ ਨਾਲ ਮਿਲ ਜਾਂਦੀ ਹੈ, ਕਿਉਂਕਿ ਉਹਨਾਂ ਲਈ ਸੀਟਾਂ ਕੀ ਹੁੰਦੀਆਂ ਨੇ? ਰਿਜ਼ਰਵ ਹੁੰਦੀਆਂ ਨੇ। ਅਤੇ ਚੌਹਾਨ ਦੇ ਅਨੁਸਾਰ ਰਾਜਸਥਾਨ ਦੇ ਕਬੀਲਿਆਂ ਦੇ ਬੱਚੇ ਪ੍ਰਾਇਮਰੀ ਸਿੱਖਿਆ ਤਾਂ ਪ੍ਰਾਪਤ ਕਰਦੇ ਨੇ, ਪਰ ਉਸ ਤੋਂ ਬਾਅਦ ਉਹਨਾਂ ਦੀ ਗਿਣਤੀ ਘੱਟਦੀ ਜਾਂਦੀ ਹੈ। ਜੇ ਉਹਨਾਂ ਵਿੱਚੋਂ ਕੋਈ ਉੱਚ ਸਿੱਖਿਆ ਪ੍ਰਾਪਤ ਕਰ ਲੈਂਦਾ ਤਾਂ ਉੱਚੀ ਸ਼੍ਰੇਣੀ ਵਿੱਚ ਪਹੁੰਚ ਜਾਂਦੇ ਨੇ। ਨਾਇਕ ਦੇ ਅਨੁਸਾਰ ਜਿਹੜੇ ਭੀਲ ਲੋਕ ਸਿੱਖਿਆ ਹਾਸਲ ਕਰ ਲੈਂਦੇ ਨੇ, ਉਹਨਾਂ ਦੀ ਸਮਾਜਿਕ ਸਥਿਤੀ ਕਾਫੀ ਉੱਚੀ ਹੋ ਜਾਂਦੀ ਹੈ, ਸੋਸ਼ਲ ਸਟੇਟਸ। ਅਤੇ ਨਾਇਕ ਇਹ ਰਾਈਟਰ ਹੈ, ਇਹਦੇ ਅਨੁਸਾਰ ਸਿੱਖਿਆ ਪ੍ਰਾਪਤ ਕਰਨ ਤੋਂ ਬਾਅਦ ਭੀਲ ਲੋਕ ਕੇਂਦਰੀ ਪਰਿਵਾਰ ਹੀ ਪਸੰਦ ਕਰਦੇ ਨੇ, ਮਤਲਬ ਕਿ ਸਮੋਲ ਫੈਮਿਲੀ ਹੀ ਪਸੰਦ ਕਰਦੇ ਨੇ, ਅਤੇ ਖੇਤੀਬਾੜੀ ਜਾਂ ਜਿਹੜੇ ਪਰੰਪਰਾਗਤ ਪੇਸ਼ੇ ਨੂੰ ਛੱਡ ਕੇ ਉਹ ਕੋਈ ਹੋਰ ਆਪਣਾ ਪੇਸ਼ਾ ਅਪਣਾਉਂਦੇ ਨੇ। ਅਤੇ ਸਿੱਖਿਆ ਕਾਰਨ ਉਹਨਾਂ ਵਿੱਚ ਰਾਜਨੀਤਿਕ ਚੇਤਨਤਾ ਵੀ ਆਈ ਆ। ਭੀਲ ਲੋਕਾਂ ਵਿੱਚ ਕਈ ਸੁਧਾਰਵਾਦੀ ਅੰਦੋਲਨ ਵੀ ਚੱਲੇ ਨੇ, ਜਿਨ੍ਹਾਂ ਵਿੱਚ ਪੜ੍ਹੇ ਲਿਖੇ ਭੀਲਾਂ ਨੇ ਵੱਧ ਚੜ੍ਹ ਕੇ ਭਾਗ ਲਿਆ। ਅੱਗੇ ਹੈਗਾ ਅਰਥ ਵਿਵਸਥਾ ਵਿੱਚ ਪਰਿਵਰਤਨ, ਚੇਂਜ ਇਨ ਇਕਨੋਮੀ। ਪ੍ਰਾਚੀਨ ਸਮੇਂ ਦੇ ਵਿੱਚ ਕਬਾਇਲੀ ਲੋਕ ਸਿਰਫ ਆਪਣੇ ਗੁਜ਼ਾਰੇ ਦੇ ਲਾਇਕ ਹੀ ਉਤਪਾਦਨ ਕਰਦੇ ਸੀ ਅਤੇ ਜ਼ਰੂਰਤ ਤੋਂ ਜ਼ਿਆਦਾ ਉਤਪਾਦਨ ਨਹੀਂ ਕਰਦੇ ਸੀ। ਆਧੁਨਿਕੀਕਰਨ ਦੇ ਕਾਰਨ ਉਹਨਾਂ ਦੀ ਆਰਥਿਕਤਾ ਜਿਹੜੀ ਉਹ ਬਦਲ ਗਈ। ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦੇ ਵਿਕਾਸ ਹੋਣ ਕਾਰਨ ਉਹ ਦੂਰ ਦੂਰ ਦੇ ਇਲਾਕਿਆਂ ਵਿੱਚ ਜੁੜ ਗਏ ਨੇ ਅਤੇ ਹੁਣ ਉਹਨਾਂ ਦੀ ਅਰਥ ਵਿਵਸਥਾ ਨਿਰਵਾਹ ਤੋਂ ਮੰਡੀ ਦੀ ਆਰਥਿਕਤਾ ਵੱਲ ਬਦਲ ਗਈ। ਇਸ ਕਰਕੇ ਹੁਣ ਉਹ ਵਿਕਣ ਵਾਲੀਆਂ ਫਸਲਾਂ ਜ਼ਿਆਦਾ ਉਗਾਉਂਦੇ ਨੇ। ਹੁਣ ਉਹ ਜ਼ਰੂਰਤ ਤੋਂ ਵੱਧ ਪੈਦਾ ਕਰਦੇ ਨੇ ਅਤੇ ਵਾਧੂ ਉਤਪਾਦਨ ਨੂੰ ਮੰਡੀਆਂ ਵਿੱਚ ਵੇਚਦੇ ਨੇ। ਸਰਕਾਰ ਵੱਲੋਂ ਕਬੀਲਿਆਂ ਨੂੰ ਦਿੱਤੀ ਆਰਥਿਕ ਸੁਰੱਖਿਆ ਅਤੇ 5 ਸਾਲਾ ਯੋਜਨਾਵਾਂ ਦੇ ਪ੍ਰੋਗਰਾਮ ਕਾਰਨ ਉਹਨਾਂ ਦੀ ਆਰਥਿਕਤਾ ਦੇਸ਼ ਦੀ ਆਰਥਿਕਤਾ ਵਿੱਚ ਮਿਲਦੀ ਜਾ ਰਹੀ ਹੈ, ਅਤੇ ਪਰ ਇਹਦੇ ਨਾਲ ਉਹਨਾਂ ਦੀ ਆਰਥਿਕ ਵਿਵਸਥਾ ਵਿੱਚ ਸੁਧਾਰ ਨਹੀਂ ਹੋਇਆ। ਉਹਨਾਂ ਦੀ ਪ੍ਰਤੀ ਵਿਅਕਤੀ ਆਮਦਨ ਹੋਰ ਦੇਸ਼ਾਂ ਦੀ ਤੁਲਨਾ ਵਿੱਚ ਕਾਫੀ ਘੱਟ ਹੈ। ਅੱਗੇ ਹੈਗਾ ਰਾਜਨੀਤਿਕ ਪਰਿਵਰਤਨ, ਪੋਲੀਟੀਕਲ ਚੇਂਜ। ਪੁਰਾਣੇ ਸਮੇਂ ਦੇ ਵਿੱਚ ਕਬੀਲਿਆਂ ਦੇ ਰਾਜਨੀਤਿਕ ਕੰਮ ਆ ਜਿਹੜੇ ਕਿ ਕੁੱਲਾਂ ਦੁਆਰਾ ਚੱਲਦੇ ਸੀ, ਜਿਸ ਕਰਕੇ ਕਬਾਇਲੀ ਖੇਤਰਾਂ ਦੇ ਵਿੱਚ ਹਮੇਸ਼ਾ ਹੀ ਸੰਘਰਸ਼ ਦੀ ਜਿਹੜੀ ਸਥਿਤੀ ਸੀ, ਸਿਚੁਏਸ਼ਨ ਸੀ, ਉਹ ਬਣੀ ਰਹਿੰਦੀ ਸੀ। ਇਹਦਾ ਕਾਰਨ ਇਹ ਸੀ ਕਿ ਵੱਖ-ਵੱਖ ਕੁੱਲ ਜਿਹੜੇ ਕਿ ਰਾਜਨੀਤਿਕ ਤਾਕਤ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਦੇ ਸੀ। ਅਤੇ ਦੇਸ਼ ਦੀ ਆਜ਼ਾਦੀ ਤੋਂ ਬਾਅਦ ਕਬੀਲਿਆਂ ਦੇ ਰਾਜਨੀਤਿਕ ਜੀਵਨ ਵਿੱਚ ਬਹੁਤ ਪਰਿਵਰਤਨ ਆਏ। ਹੁਣ ਦੀ ਰਾਜਨੀਤੀ ਵਿੱਚ ਕੁੱਲ ਜਾਂ ਰਿਸ਼ਤੇਦਾਰੀ ਦਾ ਕੋਈ ਮਹੱਤਵ ਨਹੀਂ ਹੈਗਾ। ਹੁਣ ਸਾਰੇ ਦੇਸ਼ ਦੇ ਵਿੱਚ ਇੱਕੋ ਜਿਹੀ ਰਾਜਨੀਤਿਕ ਵਿਵਸਥਾ ਸਥਾਪਿਤ ਹੋ ਗਈ। ਇਸ ਕਾਰਨ ਕਬੀਲਿਆਂ ਦੀ ਪਰੰਪਰਾਗਤ ਰਾਜਨੀਤਿਕ ਵਿਵਸਥਾ ਤਾਂ ਬਿਲਕੁਲ ਹੀ ਖਤਮ ਹੋ ਗਈ। ਅਤੇ ਕੁਛ ਸਮਾਜ ਸ਼ਾਸਤਰੀਆਂ ਦੇ ਅਨੁਸਾਰ ਹੁਣ ਪਰੰਪਰਾਗਤ ਕਬਾਇਲੀ ਰਾਜਨੀਤਿਕ ਵਿਵਸਥਾ ਥਾਂ ਨਵੀਂ ਪਰਜਾਤੰਤਰਿਕ ਵਿਵਸਥਾ ਆ ਗਈ। ਇਸ ਕਰਕੇ ਕਬੀਲਿਆਂ ਦੀ ਅਗਵਾਈ ਦੀ ਪ੍ਰਕਿਰਤੀ ਵੀ ਬਦਲ ਗਈ। ਹੁਣ ਅਗਵਾਈ ਰਿਸ਼ਤੇਦਾਰੀ ਉੱਤੇ ਆਧਾਰਿਤ ਨਹੀਂ ਹੁੰਦੀ। ਹੁਣ ਪਰੰਪਰਾਗਤ ਰਾਜਨੀਤਿਕ ਸੰਘ ਕਮਜ਼ੋਰ ਪੈ ਗਏ ਅਤੇ ਉਹਨਾਂ ਦੇ ਕੰਮ ਸਰਕਾਰੀ ਪ੍ਰਸ਼ਾਸਨ ਕਰ ਰਿਹਾ।
ਅੱਗੇ ਹੈਗਾ ਸਮਾਜਿਕ ਸੰਸਕ੍ਰਿਤਿਕ ਪਰਿਵਰਤਨ। ਹਾਂਜੀ, ਇਹ ਹੈਗੇ ਨੇ ਸੰਸਕ੍ਰਿਤਿਕ ਪੱਖ ਤੋਂ ਇਲਾਵਾ ਕਬੀਲਿਆਂ ਦੇ ਲੋਕਾਂ ਦੇ ਪਰੰਪਰਾਗਤ ਜਿਹੜੇ ਰੀਤੀ ਰਿਵਾਜ਼ ਨੇ, ਉਹ ਵੀ ਬਦਲ ਰਹੇ ਨੇ ਅਤੇ ਇਹ ਪਰਿਵਰਤਨ ਸਮੀਕਰਨ ਦੀ ਪ੍ਰਕਿਰਿਆ ਦੇ ਕਾਰਨ ਆ ਰਹੇ ਨੇ। ਠੀਕ ਹੈ, ਬਹੁਤ ਸਾਰੇ ਕਬੀਲਿਆਂ ਦੇ ਲੋਕ ਈਸਾਈ ਧਰਮ ਦੇ ਪ੍ਰਭਾਵ ਦੇ ਅਧੀਨ ਰਹਿਣ ਸਹਿਣ ਕਰਕੇ ਪੱਛਮੀ ਢੰਗ ਅਪਣਾ ਰਹੇ ਨੇ। ਇਹਨਾਂ ਲੋਕਾਂ 'ਤੇ ਹਿੰਦੂ ਧਰਮ ਦੇ ਰਸਮਾਂ ਰਿਵਾਜ ਦਾ ਵੀ ਕਾਫੀ ਪ੍ਰਭਾਵ ਪਿਆ ਅਤੇ ਇਹਨਾਂ ਦੀ ਭਾਸ਼ਾ, ਖਾਣ ਪੀਣ ਦੇ ਢੰਗ, ਕੱਪੜੇ ਪਹਿਨਣ ਦੇ ਢੰਗ ਵੀ ਬਦਲ ਰਹੇ ਨੇ। ਆਧੁਨਿਕ ਸਿੱਖਿਆ ਦੇ ਪ੍ਰਸਾਰ ਨੇ ਇਹਨਾਂ ਦੀ ਸੰਸਕ੍ਰਿਤੀ ਵਿੱਚ ਕਾਫੀ ਜ਼ਿਆਦਾ ਪਰਿਵਰਤਨ ਲਿਆਂਦਾ। ਹੁਣ ਇਹ ਤਾਂ ਸਾਰਾ ਹੈਗੇ ਸੀ ਵੀ ਜਿਹੜੇ ਬਦਲਦੇ ਟਰੈਂਡਸ ਨੇ, ਵੀ ਕੀ ਕੀ ਪਰਿਵਰਤਨ ਆ ਰਿਹਾ ਹੈ ਨਾ। ਹੁਣ ਆਪਾਂ ਇਹ ਪਰਿਵਰਤਨ ਆਇਆ ਕਿਉਂ ਆ, ਕੀ ਕਾਰਨ ਸੀ ਇਹਦੇ? ਸਭ ਤੋਂ ਪਹਿਲਾਂ ਈਸਾਈ ਮਿਸ਼ਨਰੀਆਂ ਦਾ ਪ੍ਰਭਾਵ, ਵੀ ਜਿਹੜੇ ਪਰਿਵਰਤਨ ਆਏ ਇਹਨਾਂ ਦੇ ਵਿੱਚ ਕੀ ਕਾਰਨ ਸੀ। ਅੰਗਰੇਜ਼ਾਂ ਨੇ ਭਾਰਤ ਉੱਤੇ ਕਬਜ਼ਾ ਕਰਨ ਤੋਂ ਬਾਅਦ ਸਭ ਤੋਂ ਪਹਿਲਾਂ ਕੰਮ ਇਹ ਕੀਤਾ ਸੀ ਕਿ ਈਸਾਈ ਮਿਸ਼ਨਰੀਆਂ ਨੂੰ ਭਾਰਤ ਵਿੱਚ ਧਰਮ ਪ੍ਰਚਾਰ ਦੀ ਆਗਿਆ ਦਿੱਤੀ। ਈਸਾਈ ਮਿਸ਼ਨਰੀਆਂ ਨੇ ਦੇਸ਼ ਦੇ ਅਲੱਗ-ਅਲੱਗ ਭਾਗਾਂ ਵਿੱਚ ਜਾ ਕੇ ਈਸਾਈ ਧਰਮ ਦਾ ਪ੍ਰਚਾਰ ਕੀਤਾ। ਉਹਨਾਂ ਦੇ ਪ੍ਰਭਾਵ ਦੇ ਅਧੀਨ ਬਹੁਤ ਸਾਰੇ ਭਾਰਤੀ ਈਸਾਈ ਬਣ ਗਏ। ਇਹ ਮਿਸ਼ਨਰੀ ਕਬੀਲਿਆਂ ਦੇ ਸੰਪਰਕ ਵਿੱਚ ਆਏ। ਇਹਨਾਂ ਨੇ ਦੇਖਿਆ ਕਿ ਇਹਨਾਂ ਕਬੀਲਿਆਂ ਦਾ ਆਪਣਾ ਹੀ ਧਰਮ ਹੁੰਦਾ ਅਤੇ ਹਿੰਦੂ ਧਰਮ ਜਾਂ ਕਿਸੇ ਹੋਰ ਭਾਰਤੀ ਧਰਮ ਦੇ ਪ੍ਰਭਾਵ ਦੇ ਅੰਡਰ ਨਹੀਂ ਹੈਗੇ। ਇਸ ਲਈ ਇਹਨਾਂ ਮਿਸ਼ਨਰੀਆਂ ਨੇ ਕਬਾਇਲੀ ਇਲਾਕਿਆਂ ਵਿੱਚ ਜ਼ੋਰ ਸ਼ੋਰ ਨਾਲ ਧਰਮ ਦਾ ਪ੍ਰਚਾਰ ਕਰਨਾ ਸ਼ੁਰੂ ਕਰਤਾ। ਕਬਾਇਲੀ ਲੋਕਾਂ ਨੂੰ ਕਈ ਤਰ੍ਹਾਂ ਦੇ ਲਾਲਚ ਦਿੱਤੇ ਗਏ। ਉਹਨਾਂ ਦੇ ਇਲਾਕਿਆਂ ਵਿੱਚ ਸਿਹਤ ਕੇਂਦਰ, ਸਿੱਖਿਆ ਕੇਂਦਰ, ਕਈ ਤਰ੍ਹਾਂ ਦੀਆਂ ਸੁਵਿਧਾਵਾਂ ਉਹਨਾਂ ਨੂੰ ਜਿਹੜੇ ਮੁਹੱਈਆ ਕਰਵਾਈਆਂ ਗਈਆਂ। ਇਸ ਤਰ੍ਹਾਂ ਕਬਾਇਲੀ ਲੋਕ ਮਿਸ਼ਨਰੀਆਂ ਦੇ ਪ੍ਰਭਾਵ ਅਧੀਨ ਆਪਣਾ ਧਰਮ ਛੱਡ ਕੇ ਈਸਾਈ ਬਣਨ ਲੱਗੇ। ਪਰ ਈਸਾਈ ਬਣਨ ਨਾਲ ਉਹਨਾਂ ਨੂੰ ਈਸਾਈ ਧਰਮ ਦੇ ਤੌਰ ਤਰੀਕੇ, ਰੀਤੀ ਰਿਵਾਜ਼ ਅਪਣਾਉਣੇ ਪੈ ਗਏ, ਜਿਨ੍ਹਾਂ ਨਾਲ ਉਹਨਾਂ ਦੇ ਜੀਵਨ ਦੇ ਵਿੱਚ ਬਹੁਤ ਸਾਰੇ ਪਰਿਵਰਤਨ ਆ ਗਏ। ਅੱਗੇ ਹੈਗਾ ਆਵਾਜਾਈ ਅਤੇ ਸੰਚਾਰ ਦੇ ਸਾਧਨਾਂ ਦਾ ਵਿਕਾਸ। ਜਦੋਂ ਅੰਗਰੇਜ਼ ਭਾਰਤ ਵਿੱਚ ਆਏ ਤਾਂ ਉਹਨਾਂ ਨੇ ਦੇਖਿਆ ਕਿ ਇੱਥੇ ਆਵਾਜਾਈ ਦੇ ਸਾਧਨ ਪੁਰਾਣੇ ਨੇ, ਜਿਨ੍ਹਾਂ ਨਾਲ ਉਹਨਾਂ ਨੂੰ ਬਹੁਤ ਸਾਰੇ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਗਿਆ। ਉਹਨਾਂ ਨੇ ਭਾਰਤ ਵਿੱਚ ਆਵਾਜਾਈ ਦੇ ਸੰਚਾਰ ਦੇ ਸਾਧਨਾਂ ਦਾ ਵਿਕਾਸ ਕਰਨਾ ਸ਼ੁਰੂ ਕੀਤਾ। ਉਹਨਾਂ ਨੇ 1853 ਵਿੱਚ ਪਹਿਲੀ ਰੇਲ ਲਾਈਨ ਅਤੇ ਡਾਕ ਤਾਰ ਦੀ ਵਿਵਸਥਾ ਕੀਤੀ ਅਤੇ ਇਹਨਾਂ ਆਵਾਜਾਈ ਦੇ ਸਾਧਨਾਂ ਦੇ ਵਿਕਾਸ ਨਾਲ ਆਪਣੀ ਸਹੂਲਤਾਂ ਲਈ ਕੀਤਾ। ਪਰ ਇਹਦਾ ਜ਼ਿਆਦਾ ਲਾਭ ਆ ਜਿਹੜੇ ਕਿ ਇਹ ਬੈਨੀਫਿਟ ਇਹ ਭਾਰਤੀ ਲੋਕਾਂ ਨੂੰ ਹੋਇਆ। ਲੋਕ ਦੂਰ ਦੂਰ ਦੇ ਇਲਾਕਿਆਂ ਵਿੱਚ ਪਹੁੰਚਣ ਲੱਗੇ ਅਤੇ ਉਹ ਕਬੀਲੀ ਇਲਾਕਿਆਂ ਤੱਕ ਵੀ ਪਹੁੰਚ ਗਏ ਅਤੇ ਉਹਨਾਂ ਨੂੰ ਮੁੱਖ ਧਾਰਾ ਵਿੱਚ ਆਉਣ ਲਈ ਕਹਿਣ ਲੱਗੇ। ਆਜ਼ਾਦੀ ਤੋਂ ਬਾਅਦ ਤਾਂ ਤੇਜ਼ੀ ਨਾਲ ਆਵਾਜਾਈ ਦੇ ਸਾਧਨਾਂ ਦਾ ਵਿਕਾਸ ਹੋਣਾ ਸ਼ੁਰੂ ਹੋ ਗਿਆ, ਜਿਨ੍ਹਾਂ ਨਾਲ ਕਬੀਲੀ ਲੋਕ ਆਪਣੇ ਹੀ ਕਬੀਲੇ ਤੋਂ ਦੂਰ ਦੂਰ ਰਹਿੰਦੇ ਲੋਕਾਂ ਤੱਕ ਪਹੁੰਚਣੇ ਸ਼ੁਰੂ ਹੋ ਗਏ। ਆਪਣੇ ਕਬੀਲੇ ਤੋਂ ਬਾਹਰ ਨਿਕਲਣ ਦੇ ਕਰਕੇ ਉਹ ਦੂਜੇ ਸਮੂਹਾਂ ਦੇ ਸੰਪਰਕ ਵਿੱਚ ਆਏ। ਹੌਲੀ ਹੌਲੀ ਉਹਨਾਂ ਵਿੱਚ ਪਰਿਵਰਤਨ ਆਉਣੇ ਸ਼ੁਰੂ ਹੋ ਗਏ। ਅੱਗੇ ਹੈਗਾ ਮੰਡੀ ਆਰਥਿਕਤਾ। ਹਾਂਜੀ, ਪ੍ਰਾਚੀਨ ਸਮੇਂ ਦੇ ਵਿੱਚ ਕਬੀਲਿਆਂ ਦੀ ਆਰਥਿਕਤਾ ਨਿਰਵਾਹ ਆਰਥਿਕਤਾ ਹੁੰਦੀ ਸੀ। ਉਹਨਾਂ ਦੀ ਜ਼ਰੂਰਤਾਂ ਬਹੁਤ ਹੀ ਸੀਮਿਤ ਸੀ ਅਤੇ ਉਹ ਆਪਣੀ ਜ਼ਰੂਰਤਾਂ ਨੂੰ ਪੂਰਾ ਕਰਨ ਲਈ ਉਤਪਾਦਨ ਕਰਿਆ ਕਰਦੇ ਸੀ ਅਤੇ ਜੰਗਲਾਂ ਤੋਂ ਫਲ, ਜੜ੍ਹਾਂ ਅਤੇ ਸ਼ਿਕਾਰ ਇਹ ਇਕੱਠਾ ਕਰਦੇ ਸੀ। ਉਹਨਾਂ ਦੇ ਸਮਾਜ ਦੇ ਵਿੱਚ ਫਾਲਤੂ ਉਤਪਾਦਨ ਕਰਨ ਦੀ ਪ੍ਰਥਾ ਬਿਲਕੁਲ ਨਹੀਂ ਸੀ ਅਤੇ ਉਹ ਮੰਡੀਆਂ ਤੋਂ ਤਾਂ ਬਿਲਕੁਲ ਹੀ ਅਣਜਾਣ ਸੀ। ਪਰ ਜਿਵੇਂ ਜਿਵੇਂ ਹੋਰ ਸਮੂਹਾਂ ਦੇ ਨੇੜੇ ਆਉਂਦੇ ਗਏ, ਆਵਾਜਾਈ ਦੇ ਸਾਧਨਾਂ ਦੇ ਵਿਕਾਸ ਕਰਕੇ ਦੂਰ ਦੂਰ ਦੇ ਇਲਾਕਿਆਂ ਵਿੱਚ ਜਾਣ ਲੱਗੇ। ਉਹਨਾਂ ਨੂੰ ਮੰਡੀ ਆਰਥਿਕਤਾ ਬਾਰੇ ਪਤਾ ਲੱਗਣਾ ਸ਼ੁਰੂ ਹੋ ਗਿਆ। ਉਹਨਾਂ ਨੂੰ ਪਤਾ ਲੱਗ ਗਿਆ ਕਿ ਉਹ ਥੋੜ੍ਹਾ ਜਿਹਾ ਉਤਪਾਦਨ ਕਰਕੇ ਵੀ ਉਹਨੂੰ ਵੇਚਿਆ ਜਾ ਸਕਦਾ। ਇਸ ਤੋਂ ਬਾਅਦ ਉਹਨਾਂ ਨੇ ਮਿਹਨਤ ਕਰਕੇ ਵਾਧੂ ਉਤਪਾਦਨ ਪੈਦਾ ਕਰਨਾ ਸ਼ੁਰੂ ਕਰਤਾ, ਵਾਧੂ ਉਤਪਾਦਨ ਨੂੰ ਮੰਡੀ ਵਿੱਚ ਵੇਚਣਾ ਸ਼ੁਰੂ ਕਰਤਾ, ਜਿਹਦੇ ਨਾਲ ਉਹਨਾਂ ਨੂੰ ਪੈਸਾ ਪ੍ਰਾਪਤ ਹਾਸਿਲ ਹੋਣ ਲੱਗਿਆ ਅਤੇ ਉਹਨਾਂ ਦਾ ਜੀਵਨ ਹੋਰ ਸੌਖਾ ਹੋ ਗਿਆ। ਇਸ ਤਰ੍ਹਾਂ ਮੰਡੀ ਆਰਥਿਕਤਾ ਨੇ ਉਹਨਾਂ ਦੇ ਜੀਵਨ ਨੂੰ ਬਦਲਣਾ ਸ਼ੁਰੂ ਕਰਤਾ। ਅੱਗੇ ਆ ਕਹਿੰਦਾ ਸੰਵਿਧਾਨਿਕ ਉਪਬੰਧ। ਭਾਰਤੀ ਸੰਵਿਧਾਨ ਵਿੱਚ ਇਹ ਵੀ ਲਿਖਿਆ ਗਿਆ, ਕਿਸੇ ਵੀ ਭਾਰਤੀ ਨਾਗਰਿਕ ਨਾਲ ਧਰਮ, ਨਸਲ, ਜਾਤ, ਭਾਸ਼ਾ, ਰੰਗ ਦੇ ਆਧਾਰ 'ਤੇ ਕਿਸੇ ਵੀ ਤਰੀਕੇ ਦਾ ਕੋਈ ਵਿਤਕਰਾ ਨਹੀਂ ਹੋਊਗਾ। ਅਤੇ ਇਹਦੇ ਨਾਲ ਹੀ ਸੰਵਿਧਾਨ ਵਿੱਚ ਇਹ ਵੀ ਵਿਵਸਥਾ ਕੀਤੀ ਗਈ ਕਿ ਸਮਾਜ ਦੇ ਕਮਜ਼ੋਰ ਵਰਗ, ਜਿਵੇਂ ਕਿ ਅਨੁਸੂਚਿਤ ਜਾਤੀਆਂ, ਕਬੀਲਿਆਂ ਨੂੰ ਸੁਰੱਖਿਆ ਪ੍ਰਦਾਨ ਕਰਨ ਲਈ ਕੁਛ ਵਿਸ਼ੇਸ਼ ਜਿਹੜੇ ਰਿਆਇਤਾਂ ਦਿੱਤੀਆਂ ਜਾਣਗੀਆਂ ਅਤੇ ਇਹਨਾਂ ਦੇ ਵਿੱਚ ਸਿੱਖਿਅਕ ਸੰਸਥਾਵਾਂ, ਸਰਕਾਰੀ ਨੌਕਰੀਆਂ, ਵਿਧਾਨ ਸਭਾਵਾਂ ਵਿੱਚ ਇਹਨਾਂ ਵਰਗਾਂ ਦੇ ਲਈ ਕੁਛ ਸੀਟਾਂ ਰਾਖਵੀਆਂ ਰੱਖੀਆਂ ਜਾਣਗੀਆਂ। ਸੰਵਿਧਾਨ ਨੇ ਰਾਜਾਂ ਦੇ ਰਾਜਪਾਲ ਨੂੰ ਵੀ ਇਹ ਅਧਿਕਾਰ ਦਿੱਤਾ ਕਿ ਉਹ ਕਬੀਲਿਆਂ ਸੰਬੰਧੀ ਇੱਕ ਸਲਾਹਕਾਰ ਕੌਂਸਲ ਬਣਾਉਣ, ਜੋ ਕਬੀਲਿਆਂ ਵਿੱਚ ਜ਼ਮੀਨ ਸੰਬੰਧੀ ਲੈਣ ਦੇਣ ਬਾਰੇ ਨਿਯਮ ਬਣਾਏ, ਜੋ ਇਹਨਾਂ ਨੂੰ ਸ਼ਾਹੂਕਾਰਾਂ ਦੇ ਸ਼ੋਸ਼ਣ ਤੋਂ ਬਚਾਵੇ। ਇਹਦੇ ਨਾਲ ਹੀ ਕਬੀਲੀ ਇਲਾਕਿਆਂ ਦੇ ਵਿਕਾਸ ਲਈ ਵੀ ਸੰਵਿਧਾਨ ਵਿੱਚ ਸਰਕਾਰ ਨੂੰ ਵਿਸ਼ੇਸ਼ ਹਦਾਇਤਾਂ ਦਿੱਤੀਆਂ ਗਈਆਂ ਵੀ ਹਰੇਕ ਨਾਗਰਿਕ ਨੂੰ ਸੰਵਿਧਾਨ ਦੇ ਕੁਛ ਮੌਲਿਕ ਅਧਿਕਾਰ ਦਿੱਤੇ ਗਏ ਤਾਂ ਕਿ ਉਹ ਆਪਣਾ ਜੀਵਨ ਚੰਗੀ ਤਰ੍ਹਾਂ ਜੀ ਸਕਣ ਅਤੇ ਇਹ ਅਧਿਕਾਰ ਕਬੀਲੀ ਲੋਕਾਂ ਨੂੰ ਵੀ ਹਾਸਿਲ ਸੀ। ਇਸ ਤਰ੍ਹਾਂ ਸੰਵਿਧਾਨ ਵਿੱਚ ਰੱਖੇ ਉਪਬੰਧਾਂ ਕਾਰਨ ਇਹਨਾਂ ਦੇ ਇਲਾਕਿਆਂ ਵਿੱਚ ਵਿਕਾਸ ਹੋਣਾ ਸ਼ੁਰੂ ਹੋ ਗਿਆ ਅਤੇ ਇਹਨਾਂ ਦਾ ਜੀਵਨ ਬਦਲਣਾ ਸ਼ੁਰੂ ਹੋ ਗਿਆ। ਅੱਗੇ ਹੈਗਾ ਰਾਜੇ ਸਰਕਾਰੀ ਕੋਸ਼ਿਸ਼ਾਂ, ਗਵਰਨਮੈਂਟਲ ਐਫਰਟਸ। ਭਾਰਤ ਦੇ ਆਜ਼ਾਦ ਹੋਣ ਸਮੇਂ ਇਹਨਾਂ ਇਲਾਕਿਆਂ ਦੀ ਹਾਲਤ ਕਾਫੀ ਮਾੜੀ ਸੀ। ਇਸੇ ਕਰਕੇ ਸੰਵਿਧਾਨ ਵਿੱਚ ਇਹਨਾਂ ਦੇ ਜਿਹੜੇ ਵਿਕਾਸ ਲਈ ਕਈ ਤਰ੍ਹਾਂ ਦੀਆਂ ਰਿਆਇਤਾਂ ਰੱਖੀਆਂ ਗਈਆਂ ਅਤੇ ਇਹਨਾਂ ਸੰਵਿਧਾਨ ਦੇ ਅਨੁਸਾਰ ਸਰਕਾਰ ਨੇ ਇਹਨਾਂ ਦੇ ਵਿਕਾਸ ਲਈ ਕੋਸ਼ਿਸ਼ਾਂ ਕੀਤੀਆਂ, ਇਹਨਾਂ ਦੇ ਇਲਾਕਿਆਂ ਤੱਕ ਸੜਕਾਂ ਬਣਵਾਈਆਂ, ਫਿਰ ਸਿੱਖਿਅਕ ਸੰਸਥਾਵਾਂ, ਸਿਹਤ ਸੇਵਾਵਾਂ, ਹੋਸਪਿਟਲ ਖੋਲ੍ਹੇ ਗਏ ਤਾਂ ਕਿ ਹਰ ਬਿਮਾਰੀ ਦਾ ਜਿਹੜਾ ਇਲਾਜ ਹੋ ਸਕੇ ਅਤੇ ਉਹਨਾਂ ਨੂੰ ਅੱਗੇ ਪੜ੍ਹਨ ਲਈ ਵੀ ਪ੍ਰੇਰਿਤ ਕੀਤਾ ਗਿਆ। ਜਿਹੜੇ ਸਮਾਜ ਸੇਵੀ ਸੰਸਥਾਵਾਂ ਸੀ, ਉਹਨਾਂ ਨੇ ਇਲਾਕਿਆਂ ਵਿੱਚ ਕੰਮ ਕਰਕੇ ਬਹੁਤ ਜ਼ਿਆਦਾ ਇਹਨਾਂ ਦੀ ਮਦਦ ਕੀਤੀ ਅਤੇ ਇਹਨਾਂ ਨੂੰ ਜਿਹੜਾ ਸ਼ਾਹੂਕਾਰ ਦੇ ਸ਼ੋਸ਼ਣ ਤੋਂ ਵੀ ਬਚਾਉਣ ਲਈ ਕਾਨੂੰਨ ਬਣਾਏ ਗਏ। ਇਹਨਾਂ ਨੂੰ ਮੁੱਖ ਧਾਰਾ ਵਿੱਚ ਲਿਆਉਣ ਦੀ ਹਰ ਸੰਭਵ ਕੋਸ਼ਿਸ਼ ਕੀਤੀ ਗਈ। ਇਸ ਤਰ੍ਹਾਂ ਸਰਕਾਰੀ ਕੋਸ਼ਿਸ਼ਾਂ ਨਾਲ ਵੀ ਲੋਕ ਮੁੱਖ ਧਾਰਾ ਦੇ ਨੇੜੇ ਆ ਗਏ ਅਤੇ ਉਹਨਾਂ ਦੇ ਜੀਵਨ ਦੇ ਵਿੱਚ ਪਰਿਵਰਤਨ ਹੋਣਾ ਸ਼ੁਰੂ ਹੋ ਗਿਆ। ਸੋ ਇਹ ਸੀ ਤੁਹਾਡਾ ਟੋਪਿਕ। Thanks.